ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ। ਧੰਨ ਵਾਹਿਗੁਰੂ ਸਾਹਿਬ ਜੀਓ। ਪ੍ਰਭ ਕੋ ਸਿਮਰੈ ਸੇ ਪਰ ਉਪਕਾਰੀ, ਪ੍ਰਭ ਕੋ ਸਿਮਰੈ ਤਿਨ ਸਦ ਬਲਿਹਾਰੀ। ਪ੍ਰਭ ਕੋ ਸਿਮਰੈ ਸੇ ਮੁਖ ਸੁਹਾਵੇ, ਪ੍ਰਭ ਕੋ ਸਿਮਰੈ ਤਿਨ ਸੂਖ ਬਿਹਾਵੈ। ਪ੍ਰਭ ਕੋ ਸਿਮਰੈ ਤਿਨ ਆਤਮ ਜੀਤਾ, ਪ੍ਰਭ ਕੋ ਸਿਮਰੈ ਤਿਨ ਨਿਰਮਲ ਰੀਤਾ। ਪ੍ਰਭ ਕੋ ਸਿਮਰੈ ਤਿਨ ਆਨੰਦ ਘਨੇਰੇ, ਪ੍ਰਭ ਕੋ ਸਿਮਰੈ ਬਸੈ ਹਰ ਨੇਰੇ। ਸੰਤ ਕਿਰਪਾ ਤੇ ਅਨਦਿਨ ਜਾਗ, ਨਾਨਕ ਸਿਮਰਨ ਪੂਰੈ ਭਾਗ। ਸੰਤ ਕਿਰਪਾ ਤੇ ਅਨਦਿਨ ਜਾਗ, ਨਾਨਕ ਸਿਮਰਨ ਪੂਰੈ ਭਾਗ। ਸਤਿਗੁਰਾਂ ਦੀ ਪਾਵਨ ਹਜ਼ੂਰੀ ਦੇ ਅੰਦਰ ਸੁਭਾਇਮਾਨ ਗੁਰੂ ਪਿਆਰੀ ਗੁਰੂ ਸਵਾਰੀ ਸਤ ਸੰਗਤ ਜੀ, ਬੜੇ ਹੀ ਵੱਡੇ ਭਾਗ ਨੇ ਸਾਡੇ ਸਭਨਾਂ ਦੇ। ਸਤਿਗੁਰਾਂ ਦੀ ਗੋਦ ਦੇ ਅੰਦਰ ਬੈਠ ਕੇ ਸਤਿਗੁਰਾਂ ਦੀ ਬਖਸ਼ਿਸ਼ ਕੀਤੀ ਹੋਈ ਧੁਰ ਕੀ ਬਾਣੀ ਦੇ ਜਾਪ ਕਰਕੇ ਆਪਣੀ ਜ਼ਿੰਦਗੀ ਦੇ ਕੁਝ ਕੁ ਜਿਹੜੇ ਪਲ ਨੇ ਉਹਨਾਂ ਨੂੰ ਆਪਾਂ ਸਫਲਾ ਬਣਾਉਣ ਦਾ ਜੋ ਯਤਨ ਰਲ ਮਿਲ ਕੇ ਕਰ ਰਹੇ ਸਾਂ। ਆਓ ਪਾਵਨ ਸਥਾਨਾਂ ਦੇ ਉੱਪਰ ਚੱਲ ਰਹੀ ਲੜੀਵਾਰ ਸ੍ਰੀ sukhmani sahib ਬਾਣੀ ਦੀ ਵਿਚਾਰ ਤਿਨਾਂ ਦੇ ਨਾਲ ਜੁੜਨਾ ਕਰੀਏ। ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਮਨ ਦੀਆਂ ਬਿਰਤੀਆਂ ਨੂੰ ਕਰੋ ਇਕਾਗਰ, ਸਤਿਗੁਰਾਂ ਦੇ ਚਰਨਾਂ ਵਿੱਚ ਲਵਾਓ ਹਾਜ਼ਰੀ। ਬੜੇ ਹੀ ਪਿਆਰ ਦੇ ਨਾਲ ਬੁਲਾਓ ਜੀ ਫਤਿਹ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸਤਿਗੁਰਾਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਪਾਵਨ ਬਾਣੀ ਸ੍ਰੀ sukhmani sahib ਬਾਣੀ ਦੀ ਰਚਨਾ, ਜਿਸ ਦੇ ਵਿੱਚੋਂ ਪਹਿਲੀ ਅਸ਼ਟਪਦੀ ਦਾ ਜੋ 6 ਨੰਬਰ ਪਦਾ ਹੈ, ਤਿਸ ਦਾ ਪਾਠ ਆਪ ਜੀ ਨੇ ਬੜੇ ਹੀ ਅਦਬ ਦੇ ਨਾਲ ਬੈਠ ਕੇ ਸਰਵਣ ਕੀਤਾ ਹੈ।
ਜਿਨ੍ਹਾਂ ਦੇ ਵਿੱਚ ਮੇਰੇ ਸੱਚੇ ਪਾਤਸ਼ਾਹ ਜੀ ਨਾਮ ਦੀ ਬਖਸ਼ਿਸ਼, ਨਾਮ ਦੀਆਂ ਬਾਤਾਂ ਕਰਦਿਆਂ ਹੋਇਆਂ ਰਹਿਮਤਾਂ ਕਰਦੇ ਨੇ ਵੀ ਜਿਹੜੇ ਮਾਲਕ ਪਰਮਾਤਮਾ ਦਾ ਸਿਮਰਨ ਕਰਦੇ ਤੇ ਉਹਨਾਂ ਦਾ ਜੀਵਨ ਦੇ ਵਿੱਚ ਤਬਦੀਲੀ ਕੀ ਹੁੰਦੀ ਹੈ। ਵੈਸੇ ਤੇ ਹਰ ਬੰਦਾ ਦੁਨੀਆ ਦੇ ਅੰਦਰ ਆਪਣੇ ਜੀਵਨ ਨੂੰ ਜਿਉ ਰਿਹਾ। ਹਰ ਬੰਦਾ ਆਖਦਾ ਵੀ ਮੇਰੇ ਵਰਗਾ ਕੋਈ ਪਰਫੈਕਟ ਨਹੀਂ ਹੈ, ਮੇਰੇ ਵਰਗਾ ਕੋਈ ਜਿਉ ਨਹੀਂ ਸਕਦਾ। ਪਰ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਨੂੰ ਪੁੱਛੀਏ ਵੀ ਸੱਚੇ ਪਾਤਸ਼ਾਹ, ਉਹਨਾਂ ਤੇ ਸਾਡੇ ਵਿੱਚ ਕੀ ਫਰਕ ਹੈ ਵੀ ਜਿਹੜੇ ਮਾਲਕ ਦਾ ਸਿਮਰਨ ਕਰਦੇ ਨੇ ਤੇ ਜਿਹੜੇ ਮਾਲਕ ਦੇ ਨਾਮ ਤੋਂ ਵਾਂਝੇ ਨੇ, ਕਿ ਉਹਨਾਂ ਦੇ ਜੀਵਨ ਦੇ ਵਿੱਚ ਕੋਈ ਤਬਦੀਲੀ ਹੈ, ਉਹਨਾਂ ਦੇ ਜੀਵਨ ਦੇ ਵਿੱਚ ਕੁਝ ਫਰਕ ਹੈ? ਤਾਂ ਮੇਰੇ ਸਤਿਗੁਰਾਂ ਜੀ ਨੇ ਬਖਸ਼ਿਸ਼ ਕੀਤੀ, ਕਹਿਣ ਲੱਗੇ ਵੀ ਜਿਹੜਾ ਨਾਮ ਤੋਂ ਬਿਨਾਂ ਜਿਹੜਾ ਬੰਦਾ ਹੈ, ਸਿਮਰਨ ਤੋਂ ਬਿਨਾਂ ਜਿਹੜਾ ਬੰਦਾ, ਉਹ ਹਮੇਸ਼ਾ ਆਪਣੇ ਲਈ ਜਿਉਵੇਗਾ, ਉਹਦੇ ਅੰਦਰ ਆਪਣਾ ਸਵਾਰਥ ਹੋਵੇਗਾ, ਆਪਣੇ ਤੋਂ ਬਿਨਾਂ ਦੂਸਰੇ ਦਾ ਕੋਈ ਸਵਾਰਥ ਨਹੀਂ। ਪਰ ਜਿਹੜੇ ਨਿਰਸਵਾਰਥ ਹੋ ਕੇ ਜਿਉਂਦੇ ਨੇ ਜਾਂ ਮਾਲਕ ਪਰਮਾਤਮਾ ਦੀ ਭਗਤ ਬੰਦਗੀ ਕਰਦੇ ਨੇ, ਪਰਮਾਤਮਾ ਦਾ ਸਿਮਰਨ ਕਰਦੇ ਨੇ, ਤੇ ਸੱਚੇ ਪਾਤਸ਼ਾਹ ਜੀ ਆਖਦੇ, ਕਹਿੰਦੇ ਉਹ ਫਿਰ ਉਹ ਮੌਕਾ ਲੱਭਦੇ ਜਿਹਦੇ ਵਿੱਚ ਉਹ ਦੂਸਰਿਆਂ ਦੀ ਮਦਦਗਾਰ ਹੋ ਸਕਣ। ਇੱਕ ਗੱਲ ਦਾ ਧਿਆਨ ਰੱਖਿਆ ਜੇ, ਦੁਨੀਆ ਦੇ ਅੰਦਰ ਸਭ ਤੋਂ ਸਸਤੀ ਜੇਕਰ ਕੋਈ ਚੀਜ਼ ਹੈ ਉਹ ਹੈ ਸਲਾਹ। ਤੁਸੀਂ ਇੱਕ ਮੰਗੋਗੇ, ਹਜ਼ਾਰਾਂ ਸਲਾਹਕਾਰ ਬਣ ਕੇ ਬਹਿ ਜਾਣਗੇ। ਦੁਨੀਆ ਦੇ ਅੰਦਰ ਜੇਕਰ ਕੋਈ ਮਹਿੰਗੀ ਚੀਜ਼ ਹੈ ਉਹ ਹੈ ਮਦਦ। ਤੁਸੀਂ ਹਜ਼ਾਰਾਂ ਦੇ ਕੋਲੋਂ ਮੰਗੋਗੇ, ਉਹਦੇ ਵਿੱਚੋਂ ਇੱਕ ਅੱਧਾ ਨਿਤਰੇਗਾ ਤੁਹਾਡੀ ਮਦਦ ਕਰਨ ਦੇ ਲਈ। ਪਰ ਜਿਹੜਾ ਮਦਦ ਕਰਨ ਦੇ ਲਈ ਨਿੱਤਰ ਰਿਹਾ ਹੈ, ਉਹ ਦੂਸਰੇ ਤੇ ਪਰ ਉਪਕਾਰ ਪਿਆ ਕਰਦਾ। ਕਿਤੇ ਨਾ ਕਿਤੇ ਉਹਦਾ ਜਿਹੜਾ ਚਿੱਤ ਦੇ ਵਿੱਚ ਪਰਮਾਤਮਾ ਵਸਦਾ ਪਿਆ ਜਾਂ ਕਿਤੇ ਨਾ ਕਿਤੇ ਪਰਮਾਤਮਾ ਦਾ ਸਿਮਰਨ ਹੈ। ਬਸ ਉਹਨਾਂ ਦਾ ਹੀ ਜ਼ਿਕਰ ਅੱਜ ਸੱਚੇ ਪਾਤਸ਼ਾਹ ਜੀ ਕਰਦੇ ਪਿਆ, ਕਹਿੰਦੇ ਪਏ ਨੇ, ਕਹਿੰਦੇ ਜਿਹੜਾ ਬੰਦਾ ਆਪਣੇ ਜੀਵਨ ਤੋਂ ਉੱਪਰ ਉੱਠ ਕੇ ਜਿਉਂਦਾ ਹੈ, ਭਾਵ ਆਪਣੇ ਸਵਾਰਥ ਨੂੰ ਛੱਡ ਕੇ ਕਿਸੇ ਦੂਸਰਿਆਂ ਦੀ ਭਲਾਈ ਕਰਨ ਦੇ ਹਿੱਤ ਕੋਈ ਕਾਰ ਕਰਦਾ, ਕੋਈ ਕੰਮ ਕਰਦਾ, ਤੇ ਉਹਨੂੰ ਅਸੀਂ ਉਪਕਾਰ ਕਹਿੰਦੇ ਆ। ਆਪਣੇ ਤੇ ਤੇ ਹਰ ਬੰਦਾ ਉਪਕਾਰ ਪਿਆ ਕਰਦਾ, ਆਪਣੇ ਪਰਿਵਾਰ ਤੇ ਪਰ ਉਪਕਾਰ ਪਿਆ ਕਰਦਾ, ਪਰ ਆਪਣੇ ਤੋਂ ਬਿਨਾਂ ਜੇਕਰ ਕੋਈ ਦੂਸਰੇ ਦੀ ਜਿਹੜਾ ਬੇਗਾਨਾ ਹੈ, ਜਿਹਨੂੰ ਬੰਦਾ ਨਹੀਂ ਜਾਣਦਾ, ਜਿਹੜਾ ਪਰਾਇਆ ਹੈ, ਉਸ ਪਰਾਏ ਦੀ ਜੇਕਰ ਕੋਈ ਮਦਦ ਕਰਦਾ, ਕੋਈ ਸਹਾਇਤਾ ਕਰਦਾ, ਤੇ ਉਹਨੂੰ ਅਸੀਂ ਆਖਦੇ ਹਾਂ ਵੀ ਇਹ ਬੰਦਾ ਪਰ ਉਪਕਾਰੀ ਹੈ।
ਤੇ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਬਖਸ਼ਿਸ਼ ਕਰਦੇ, ਕਹਿੰਦੇ ਪ੍ਰਭ ਕੋ ਸਿਮਰੈ ਸੇ ਪਰ ਉਪਕਾਰੀ। ਹੁਣ ਪਰਮਾਤਮਾ ਦਾ ਜਿਹੜਾ ਸਿਮਰਨ ਕਰਨ ਵਾਲੇ ਨੇ, ਕਹਿਣ ਲੱਗੇ ਉਹ ਫਿਰ ਪਰ ਉਪਕਾਰੀ ਹੁੰਦੇ ਨੇ। ਕਿਉਂ? ਕਿਉਂਕਿ ਉਹ ਆਪਣਾ ਜੀਵਨ ਤਾਂ ਜਿਉਂਦੇ ਪਏ ਨੇ, ਪਰ ਆਪਣੇ ਜੀਵਨ ਦੇ ਨਾਲ ਦੂਸਰਿਆਂ ਦੇ ਮਦਦਗਾਰ ਵੀ ਬਣਦੇ ਪਏ ਨੇ, ਦੂਸਰਿਆਂ ਦੇ ਉੱਪਰ ਵੀ ਉਪਕਾਰ ਪਿਆ ਕਰਦੇ ਨੇ। ਇੱਕ ਗੱਲ ਦਾ ਧਿਆਨ ਰੱਖਿਆ ਜੇ, ਦੁਨੀਆ ਦੇ ਅੰਦਰ ਹਰ ਜਿਹੜੀ ਚੀਜ਼ ਹੈ ਨਾ, ਉਹ ਉਪਕਾਰ ਕਰਦੀ ਪਈ ਹੈ, ਪਰ ਉਪਕਾਰੀ ਹੈ। ਹੁਣ ਜ਼ਮੀਨ ਤੁਸੀਂ ਲੈ ਲਈਏ, ਹੁਣ ਮਿੱਟੀ ਦੇ ਉੱਪਰ ਅਸੀਂ ਲੱਗੇ ਫਿਰਨੇ ਆ ਨਾ, ਇਸੇ ਹੀ ਮਿੱਟੀ ਦੀ ਤੁਸੀਂ ਹਿੱਕ ਪਾੜ ਕੇ ਇਹਦੇ ਵਿੱਚ ਕਿਸਾਨ ਇੱਕ ਬੀਜ ਪਾਉਂਦਾ ਤੇ ਕਈ ਗੁਣਾ ਹੋ ਕੇ ਨਿਕਲਦਾ ਪਿਆ ਹੈ। ਤਾਂ ਪਰਉਪਕਾਰੀ ਹੈ। ਤੁਸੀਂ ਇੱਕ ਬੀਜ ਪਾਇਆ ਤੇ ਹਜ਼ਾਰਾਂ ਗੁਣ ਹੋ ਕੇ ਨਿਕਲਿਆ। ਇਸੇ ਤਰ੍ਹਾਂ ਜਦੋਂ ਤੁਸੀਂ ਇਸ ਸੰਸਾਰ ਰੂਪੀ ਧਰਤੀ ਦੇ ਵਿੱਚ ਤੁਸੀਂ ਇੱਕ ਬੀਜ ਪਾਵੋਗੇ ਭਲਾਈ ਦਾ, ਇੱਕ ਉਪਕਾਰ ਦਾ ਬੀਜ ਪਾਵੋਗੇ, ਤੇ ਉਹ ਕਈ ਗੁਣਾ ਹੋ ਕੇ ਨਿਕਲਦਾ ਜੀ। ਦੂਸਰੀ ਗੱਲ, ਇਸੇ ਹੀ ਧਰਤੀ ਦੇ ਉੱਤੇ ਬੰਦਾ ਸਾਰੀ ਜ਼ਿੰਦਗੀ ਜਿਉਂਦਾ ਰਹਿੰਦਾ ਹੈ। ਇਹ ਜਿੱਥੇ ਇਹ ਸਾਡੇ ਜਿਉਂਦਿਆਂ ਜੀ ਸਾਡਾ ਦੇ ਉੱਪਰ ਪਰ ਉਪਕਾਰ ਪਿਆ ਕਰਦੀ ਹੈ, ਸਾਡੇ ਮਰਨ ਤੋਂ ਬਾਅਦ ਵੀ ਉਪਕਾਰ ਪਿਆ ਕਰਦੀ ਹੈ ਸਾਡੇ ਤੋਂ। ਉਹ ਕਿਵੇਂ? ਜਦੋਂ ਇਸ ਪੰਜ ਭੌਤਿਕ ਸਰੀਰ ਦੀ ਸੰਭਾਲ ਕੀਤੀ ਜਾਂਦੀ ਹੈ, ਜਾਂ ਤਾਂ ਇਹਨੂੰ ਸੰਸਕਾਰ ਕਰ ਦਿੱਤਾ ਜਾਂਦਾ ਇਸ ਦਾ, ਤੇ ਜਾਂ ਇਹਨੂੰ ਮਿੱਟੀ ਦੇ ਵਿੱਚ ਦਫਨਾ ਦਿੱਤਾ ਜਾਂਦਾ ਹੈ, ਤੇ ਉਸ ਸਮੇਂ ਵੀ ਉਪਕਾਰ ਪਿਆ ਕਰਦੀ ਹੈ। ਤੇ ਪਾਣੀ ਨੂੰ ਆਪਾਂ ਲੈ ਲਈਏ, ਪਾਣੀ ਦਾ ਪਰਉਪਕਾਰ ਵੇਖੋ, ਪਾਣੀ ਦਾ ਪਰਉਪਕਾਰ ਕੀ ਹੈ? ਸਾਡੇ ਤਨ ਦੇ ਉੱਪਰ ਮੈਲ ਲੱਗ ਜਾਵੇ, ਸਾਡੇ ਕੱਪੜੇ ਗੰਦੇ ਹੋ ਜਾਣ, ਤੇ ਆਪਾਂ ਪਾਣੀ ਦੇ ਨਾਲ ਧੋਨੇ ਆ, ਪਾਣੀ ਨਾਲ ਸਾਫ਼ ਕਰਦੇ ਆ। ਉਹ ਸਾਡੇ ਤੇ ਉਪਕਾਰ ਪਿਆ ਕਰਦਾ ਹੈ, ਉਸ ਮੈਲ ਨੂੰ ਧੋਣ ਦਾ ਯਤਨ ਪਿਆ ਕਰਦਾ ਹੈ। ਜਿੱਥੇ ਤਨ ਦੀ ਮੈਲ ਧੋਂਦਾ ਪਿਆ, ਉਹਦੇ ਨਾਲ ਨਾਲ ਇਸ ਗੱਲ ਦਾ ਧਿਆਨ ਰੱਖਿਆ ਜੇ, ਬੰਦੇ ਦੀ ਪਿਆਸ ਵੀ ਪਿਆ ਬੁਝਾਉਂਦਾ ਹੈ। ਕੋਈ ਦੁੱਖ ਦੀ ਘੜੀ ਆ ਜਾਵੇ ਨਾ, ਤੇ ਕਈ ਵਾਰੀ ਬਜ਼ੁਰਗ ਇਹ ਗੱਲ ਆਖਦੇ ਨੇ, ਕੋਈ ਘਬਰਾਹਟ ਹੋਵੇ ਜਾਂ ਕੋਈ ਦੁੱਖ ਦੀ ਘੜੀ ਹੋਵੇ, ਕੋਈ ਅਜਿਹਾ ਸਮਾਂ ਆ ਜਾਵੇ, ਤੇ ਬਜ਼ੁਰਗ ਆਖਦੇ ਵੀ ਛੇਤੀ ਪਾਣੀ ਲਿਆਵੋ, ਇਹਨੂੰ ਪਾਣੀ ਪਿਆਵੋ, ਕਿਉਂ ਪਰਉਪਕਾਰ ਪਿਆ ਕਰਦਾ। ਅੱਗ ਵੇਖੋ, ਅੱਗ ਦਾ ਗੁਣ ਕੀ ਹੈ? ਇਹਦਾ ਕੰਮ ਹੈ ਸਾੜ ਕੇ ਰੱਖ ਦੇਣਾ, ਜਿਹੜੀ ਮਰਜ਼ੀ ਚੀਜ਼ ਪਈ ਹੁੰਦੀ ਹੈ। ਇਹਦੇ ਵਿੱਚ ਤੁਸੀਂ ਸੋਨਾ ਪਾ ਦਿਓ, ਸੋਨੇ ਨੂੰ ਵੀ ਇਹਨੇ ਸਾੜ ਦੇਣਾ ਹੈ। ਮਿੱਟੀ ਪਾ ਦੋਗੇ, ਉਹ ਤਾਂ ਪਹਿਲਾਂ ਹੀ ਸੜੀ ਹੈ। ਤੇ ਕਿਹੜੀ ਵੀ ਚੀਜ਼ ਤੁਸੀਂ ਕੀਮਤੀ ਤੋਂ ਕੀਮਤੀ ਚੀਜ਼ ਪਾ ਦਵੋ, ਬੇਸ਼ਕੀਮਤੀ ਚੀਜ਼ ਪਾ ਦਵੋ, ਇਹਦਾ ਸੁਭਾਅ ਹੈ ਇਹਨੇ ਸਾੜ ਕੇ ਤਬਾਹ ਕਰ ਦੇਣਾ ਹੈ। ਪਰ ਉਹੀ ਅੱਗ ਪਰਉਪਕਾਰ ਕੀ ਕਰਦੀ ਪਈ ਹੈ ਵੀ ਉਸੇ ਹੀ ਅੱਗ ਦੇ ਉੱਤੇ ਜਿਹੜਾ ਇਨਸਾਨ ਹੈ ਉਹ ਭੋਜਨ ਤਿਆਰ ਪਿਆ ਕਰਦਾ ਤੇ ਭੋਜਨ ਤਿਆਰ ਕਰਕੇ ਛਕਦਾ ਪਿਆ। ਇਹ ਵੀ ਇੱਕ ਪਰਉਪਕਾਰੀ ਹੈ।
ਭਾਵ ਕਹਿਣ ਤੋਂ ਇਦਾਂ ਲਾ ਲਵੋ ਵੀ ਇਸ ਦੁਨੀਆ ਦੇ ਅੰਦਰ ਜਿੰਨੀ ਵੀ ਕੁਦਰਤ ਹੈ, ਭਾਵ ਜੋ ਵੀ ਚੀਜ਼ ਮਾਲਕ ਪਰਮਾਤਮਾ ਨੇ ਪੈਦਾ ਕੀਤੀ ਹੈ, ਹਰ ਚੀਜ਼ ਦੂਸਰੇ ਦੇ ਲਈ ਉਪਕਾਰ ਪਿਆ ਕਰਦੀ ਹੈ। ਪਰ ਇੱਕ ਬੰਦਾ ਅਜਿਹਾ ਹੈ ਜਿਹੜਾ ਦੂਸਰੇ ਦੇ ਉੱਤੇ ਉਪਕਾਰ ਕਰਨ ਦੀ ਬਜਾਏ ਉਹ ਆਪਣੇ ਉੱਪਰ ਹੋਏ ਵੀ ਪਰਉਪਕਾਰ ਨੂੰ ਭੁੱਲ ਜਾਂਦਾ ਹੈ। ਜੇਕਰ ਬੰਦਾ ਆਪਣੇ ਉਪਕਾਰਾਂ ਨੂੰ ਯਾਦ ਕਰ ਲਵੇ ਨਾ ਵੀ ਮੇਰੇ ਉੱਤੇ ਪਰਉਪਕਾਰ ਕੀ ਹੋਏ ਨੇ, ਉਹਨਾਂ ਦੇ ਬਦਲੇ ਹੀ ਪਰਉਪਕਾਰ ਕਰ ਦੇਵੇ, ਕਹਿੰਦੇ ਉਹਦਾ ਫਿਰ ਵੀ ਜੀਵਨ ਸਫਲਾ ਹੋ ਸਕਦਾ ਹੈ। ਸਿਆਣਿਆਂ ਵਿਦਵਾਨਾਂ ਨੇ ਜ਼ਿਕਰ ਕੀਤਾ, ਕਹਿੰਦੇ ਬੰਦੇ ਦੇ ਉੱਤੇ ਪੰਜ ਤਰ੍ਹਾਂ ਦੇ ਪਰਉਪਕਾਰ ਹੁੰਦੇ ਨੇ, ਪੰਜ ਚੀਜ਼ਾਂ ਪਰਉਪਕਾਰ ਕਰਦੀਆਂ। ਸਭ ਤੋਂ ਪਹਿਲਾਂ ਪਰਮਾਤਮਾ। ਪਰਮਾਤਮਾ ਪਰਉਪਕਾਰੀ ਕਿਵੇਂ ਹੈ? ਕਿਉਂ ਜਿਹੜੇ ਉਸ ਦਾ ਸਿਮਰਨ ਕਰਦੇ ਨੇ ਉਹ ਪਰਉਪਕਾਰੀ ਬਣ ਜਾਂਦੇ ਨੇ। ਕਿਉਂ ਬਣ ਜਾਂਦੇ ਨੇ? ਉਹਦੇ ਪਿੱਛੇ ਕਾਰਨ ਹੈ, ਕਿਉਂਕਿ ਪਰਮਾਤਮਾ ਆਪ ਪਰਉਪਕਾਰੀ ਹੈ। ਤੇ ਜਿਹੜਾ ਆਪ ਪਰਉਪਕਾਰੀ ਹੈ, ਜਦੋਂ ਕੋਈ ਉਹਦੀ ਸੰਗਤ ਕਰੇਗਾ, ਆਪਣੇ ਆਪ ਉਹਦੀ ਜ਼ਿੰਦਗੀ ਦੇ ਵਿੱਚ ਉਹ ਜਿਹੜੇ ਗੁਣ ਨੇ, ਗੁਣ ਜ਼ਿੰਦਗੀ ਦੇ ਵਿੱਚ ਆ ਜਾਣਗੇ। ਸਭ ਤੋਂ ਪਹਿਲਾ ਪਰਉਪਕਾਰ ਹੈ ਪਰਮਾਤਮਾ ਦਾ, ਜਿਹਨੇ ਸਾਨੂੰ ਇਹ ਪੰਜ ਭੌਤਿਕ ਸਰੀਰ ਦੇ ਕੇ, ਇਹਦੇ ਵਿੱਚ ਜਿੰਦ ਪਾ ਕੇ, ਇਹਦੇ ਵਿੱਚ ਸਵਾਸ ਪਾ ਕੇ ਸਾਨੂੰ ਇਸ ਸੰਸਾਰ ਦੇ ਵਿੱਚ ਭੇਜਿਆ। ਇੱਥੇ ਮਾਤਾ ਪਿਤਾ, ਰਿਸ਼ਤੇਦਾਰ, ਸਾਕ ਸੰਬੰਧੀ, ਇਹ ਸਾਰੀ ਕੁਦਰਤ ਸਾਨੂੰ ਦੇ ਦਿੱਤੀ। ਕਿਤੇ ਇਹ ਨਾ ਹੋਵੇ ਤੂੰ ਦੁਨੀਆ ਦੇ ਅੰਦਰ ਆਪਣੇ ਆਪ ਨੂੰ ਇਕੱਲਾ ਮਹਿਸੂਸ ਕਰੇ। ਇਹ ਪਰਮਾਤਮਾ ਦਾ ਸਭ ਤੋਂ ਵੱਡਾ ਪਰਉਪਕਾਰ ਜੀ। ਦੂਸਰਾ ਉਪਕਾਰ ਹੈ ਗੁਰੂ ਦਾ। ਗੁਰੂ ਕੀ ਕਾਰਜ ਕਰਦਾ ਹੈ? ਗੁਰੂ ਮਨੁੱਖ ਨੂੰ ਇਸ ਗੱਲ ਦੀ ਸਮਝ ਦਿੰਦਾ ਹੈ ਵੀ ਭਲਿਆ, ਇਹ ਕੱਚ ਨਹੀਂ, ਇਹ ਹੀਰਾ ਹੈ ਤੇ ਇਸ ਹੀਰੇ ਦੀ ਪਹਿਚਾਨ ਕਰ। ਜਦੋਂ ਬੰਦਾ ਹੀਰੇ ਦੀ ਪਹਿਚਾਨ ਕਰੇਗਾ, ਹੀਰੇ ਦੀ ਪਹਿਚਾਨ ਕਰਕੇ ਜਦੋਂ ਪਰ ਉਪਕਾਰੀ ਬਣ ਜਾਂਦਾ ਹੈ ਤੇ ਉਹ ਅਸਲ ਦੇ ਵਿੱਚ ਆਪਣੇ ਜੀਵਨ ਦਾ ਜਿਹੜਾ ਮਕਸਦ ਹੈ, ਮਕਸਦ ਨੂੰ ਪਹਿਚਾਨ ਲੈਂਦਾ ਹੈ। ਉਹਨੂੰ ਵੀ ਪਤਾ ਲੱਗ ਜਾਂਦਾ ਹੈ ਵੀ ਜੇ ਮਾਲਕ ਨੇ ਹੀਰੇ ਰੂਪੀ ਜੀਵਨ ਬਖਸ਼ਿਆ ਤੇ ਇਸ ਜੀਵਨ ਨੂੰ ਸਫਲਾ ਤਾਂ ਹੋ ਸਕਦਾ ਹੈ ਜੇਕਰ ਮੈਂ ਪਰਮਾਤਮਾ ਦੇ ਗੁਣਾਂ ਨੂੰ ਗਾਵਾਂਗਾ ਜਾਂ ਪਰਮਾਤਮਾ ਦੀ ਸਿਫਤ ਸਲਾਹ ਕਰਾਂਗਾ। ਤੀਸਰਾ ਪਰਉਪਕਾਰ ਦੇਖੀਏ। ਤੀਸਰਾ ਪਰਉਪਕਾਰ ਹੈ ਮਾਤਾ ਪਿਤਾ ਦਾ। ਜਿਸ ਮਾਂ ਨੇ ਆਪਣੀ ਕੁੱਖ ਦੇ ਵਿੱਚ 9 ਮਹੀਨੇ ਦੇ ਸਮੇਂ ਦੇ ਵਿੱਚ ਬੱਚੇ ਨੂੰ ਪਾਲਿਆ ਹੋਵੇ, ਔਰ ਤੋਂ ਬਾਅਦ ਜਨਮ ਦਿੱਤਾ, ਜਨਮ ਤੋਂ ਬਾਅਦ ਮਾਤਾ ਪਿਤਾ ਨੇ ਉਸੇ ਹੀ ਬੱਚੇ ਨੂੰ ਖਿਡਾਇਆ ਹੋਵੇ, ਆਪਣੀ ਉਂਗਲ ਪਕੜਾ ਕੇ ਤੋਰਿਆ ਹੋਵੇ, ਉਹਨੂੰ ਪੜ੍ਹਾਇਆ ਹੋਵੇ, ਉਹਨੂੰ ਲਿਖਾਇਆ ਹੋਵੇ, ਇੱਕ ਮੰਜ਼ਿਲ ਤੱਕ ਲੈ ਕੇ ਗਏ ਹੋਣ, ਇਹ ਤੋਂ ਵੱਡਾ ਪਰਉਪਕਾਰ ਮਾਤਾ ਪਿਤਾ ਦਾ ਹੋਰ ਕੀ ਹੋ ਸਕਦਾ ਹੈ?
ਤੇ ਜਿਹੜੇ ਸਾਡੇ ਤੋਂ ਕਦੇ ਵੀ ਕੋਈ ਪੈਸਾ ਨਹੀਂ ਮੰਗਦੇ, ਇਹ ਨਹੀਂ ਆਖਦੇ ਵੀ ਤੈਨੂੰ ਇੰਨਾ ਪਾਲ ਕੇ ਵੱਡਾ ਕੀਤਾ ਹੈ। ਜੇਕਰ ਕੋਈ ਦੁਨੀਆ ਦੇ ਅੰਦਰ ਨਿਰਸਵਾਰਥ ਹੋ ਕੇ, ਨਿਰਲਾਲਚ ਹੋ ਕੇ ਕੋਈ ਬੱਚਿਆਂ ਦੀ ਸੇਵਾ ਕਰਦਾ ਪਿਆ, ਜੋ ਮਾਤਾ ਪਿਤਾ ਸੇਵਾ ਕਰਨਗੇ, ਕਿਉਂ ਮਾਤਾ ਪਿਤਾ ਉਹ ਚੀਜ਼ ਨੇ, ਦੁੱਖ ਤੇ ਆਪਣੀ ਝੋਲੀ ਦੇ ਵਿੱਚ ਪਾ ਲੈਣਗੇ। ਬੱਚਾ ਕੋਈ ਸ਼ੈ ਮੰਗੇਗਾ ਨਾ, ਭਾਵੇਂ ਘਰ ਦੇ ਵਿੱਚ ਉਹ ਲੈਣ ਦੀ ਹੈਸੀਅਤ ਨਹੀਂ ਹੈ, ਉਹ ਚੀਜ਼ ਨਹੀਂ ਲੈ ਸਕਦੇ, ਪਰ ਫਿਰ ਵੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਭਾਵੇਂ ਦੁਖੀ ਹੋਣਾ ਪਵੇ, ਭਾਵੇਂ ਕਿਸੇ ਮੁਸੀਬਤ ਦਾ ਟਾਕਰਾ ਕਰਨਾ ਪਵੇ, ਉਹ ਦੁਖੀ ਹੋ ਕੇ ਵੀ ਆਪਣੇ ਬੱਚੇ ਦੀ ਝੋਲੀ ਦੇ ਵਿੱਚ ਸੁੱਖ ਪਾਉਂਦੇ ਨੇ। ਇਸ ਕਰਕੇ ਬਜ਼ੁਰਗ ਇਹ ਗੱਲ ਕਹਿੰਦੇ ਨੇ ਵੀ ਜਿੰਨੇ ਸਮੇਂ ਤੱਕ ਬੱਚਾ ਮਾਂ ਪਿਓ ਦੀ ਗੋਦ ਦੇ ਵਿੱਚ ਹੁੰਦਾ ਤੇ ਬੱਚੇ ਨੂੰ ਕਦੇ ਵੀ ਦੁੱਖ ਨਹੀਂ ਹੁੰਦਾ, ਉਹ ਸੁੱਖ ਦੀ ਗੋਦ ਦੇ ਵਿੱਚ ਪਿਆ ਰਹਿੰਦਾ ਹੈ। ਤੀਸਰਾ ਉਪਕਾਰ ਹੈ ਮਾਤਾ ਪਿਤਾ ਦਾ। ਕਹਿਣ ਲੱਗੇ ਭਲਿਆ, ਪਹਿਲਾ ਪਰਉਪਕਾਰ ਪਰਮਾਤਮਾ ਦਾ, ਦੂਸਰਾ ਪਰਉਪਕਾਰ ਤੇਰੇ ਉੱਤੇ ਗੁਰੂ ਦਾ, ਤੀਸਰਾ ਪਰਉਪਕਾਰ ਤੇਰੇ ਉੱਤੇ ਮਾਤਾ ਪਿਤਾ ਦਾ, ਤੇ ਚੌਥਾ ਪਰਉਪਕਾਰ ਹੈ ਸਮਾਜ ਦਾ। ਸਮਾਜ ਵੀ ਇੱਕ ਵੱਡਾ ਵੱਡਾ ਪਰਉਪਕਾਰੀ ਹੈ। ਉਹ ਕਿਵੇਂ ਹੈ? ਇਸੇ ਹੀ ਸਮਾਜ ਦੇ ਵਿੱਚ ਬੰਦੇ ਨੂੰ ਰਹਿ ਕੇ ਰਹਿਣਾ ਸਹਿਣਾ, ਉੱਠਣਾ ਬਹਿਣਾ, ਦੂਸਰਿਆਂ ਦੀ ਮਦਦ ਕਰਨੀ ਆਉਂਦੀ ਜੇ। ਜਿਹੋ ਜਿਹਾ ਵਾਤਾਵਰਨ ਹੋਵੇਗਾ ਨਾ, ਜਿਹੋ ਜਿਹਾ ਮਾਹੌਲ ਹੋਵੇਗਾ, ਉਸੇ ਮਾਹੌਲ ਦੇ ਅਨੁਸਾਰ ਬੰਦਾ ਢਲਣਾ ਸ਼ੁਰੂ ਹੋ ਜਾਂਦਾ ਹੈ। ਹੁਣ ਚੋਰੀ ਕਰਨ ਵਾਲਿਆਂ ਦਾ ਤੁਸੀਂ ਮਾਹੌਲ ਬਣਾ ਲਵੋ, ਬੱਚੇ ਚੋਰੀ ਕਰਨੀ ਸ਼ੁਰੂ ਕਰ ਦੇਣਗੇ। ਨਸ਼ੇ ਵਾਲਿਆਂ ਦਾ ਬਣਾ ਲਵੋ, ਉਹ ਨਸ਼ਾ ਕਰਨਾ ਸ਼ੁਰੂ ਕਰ ਦੇਣਗੇ। ਜਿਸ ਜਗ੍ਹਾ ਦੇ ਉੱਤੇ ਕੋਈ ਮਦਦਗਾਰਾਂ ਦਾ, ਕੋਈ ਭਲਾ ਕਰਨ ਵਾਲਿਆਂ ਦਾ, ਕੋਈ ਭਲਾਈ ਕਰਨ ਵਾਲਿਆਂ ਦਾ ਕੋਈ ਸਮਰਾਜ ਬਣ ਜਾਵੇਗਾ, ਸਮਾਜ ਬਣ ਜਾਵੇਗਾ, ਉਸੇ ਜਗ੍ਹਾ ਦੇ ਉੱਤੇ ਜਿਹੜੇ ਬੱਚੇ ਨੇ ਉਹ ਵੇਖੋ ਮਦਦਗਾਰ ਬਣਨਾ ਸ਼ੁਰੂ ਕਰ ਦਿੰਦੇ ਨੇ। ਤੇ ਸੱਚੇ ਪਾਤਸ਼ਾਹ ਜੀ ਆਖਦੇ ਵੀ ਚੌਥਾ ਜਿਹੜਾ ਉਪਕਾਰ ਹੈ ਤੇਰੇ ਤੇ, ਉਹ ਹੈ ਸਮਾਜ ਦਾ, ਤੇ ਪੰਜਵਾਂ ਉਪਕਾਰ ਹੈ ਉਸਤਾਦ ਦਾ। ਉਸਤਾਦ ਕੀ ਹੈ? ਇੱਕ ਪੱਥਰ ਓਨੇ ਸਮੇਂ ਤੱਕ ਪੱਥਰ ਹੈ, ਲੋਕ ਉਸ ਨੂੰ ਠੁੱਡੇ ਮਾਰਦੇ ਨੇ, ਲੋਕ ਉਸ ਨੂੰ ਇੱਕ ਜਗ੍ਹਾ ਤੋਂ ਚੁੱਕ ਕੇ ਦੂਸਰੀ ਜਗ੍ਹਾ ਤੇ ਵਗਾ ਦੇਣਗੇ, ਪਰ ਚੰਗਾ ਕੋਈ ਘਾੜਤ ਵਾਲਾ ਮਿਲ ਜਾਵੇ, ਚੰਗਾ ਕੋਈ ਉਸਤਾਦ ਮਿਲ ਜਾਵੇ, ਉਸੇ ਹੀ ਪੱਥਰ ਨੂੰ ਘੜ ਕੇ ਇੱਕ ਮੂਰਤੀ ਤਿਆਰ ਕਰ ਦਿੰਦਾ ਤੇ ਜਿਹੜੇ ਪੱਥਰ ਨੂੰ ਲੋਕ ਲੱਤਾਂ ਪਿਆ ਮਾਰਦੇ ਸਨ, ਉਸੇ ਹੀ ਮੂਰਤੀ ਦੀ ਬਾਅਦ ਦੇ ਵਿੱਚ ਸੇਵਾ ਪਈ ਹੋਣੀ ਸ਼ੁਰੂ ਹੋ ਜਾਂਦੀ ਹੈ। ਇਹ ਹੈ ਉਸਤਾਦ। ਤੇ ਜ਼ਿੰਦਗੀ ਦੇ ਵਿੱਚ ਜੇਕਰ ਕੋਈ ਚੰਗਾ ਉਸਤਾਦ ਮਿਲ ਜਾਵੇ ਤੇ ਸਾਡੇ ਉੱਪਰੋਂ ਵਾਧੂ ਜਿਹੜੀ ਚੀਜ਼ ਉਤਾਰ ਕੇ ਸਾਨੂੰ ਉਹ ਹੀਰਾ ਬਣਾ ਦਿੰਦਾ ਹੈ, ਸਾਨੂੰ ਉਹ ਮੂਰਤੀ ਬਣਾ ਦਿੰਦਾ ਵੀ ਜਿਹੜਾ ਸਮਾਜ ਦੇ ਵਿੱਚ ਦੂਸਰਿਆਂ ਦੇ ਕੰਮ ਆਉਣਾ ਸ਼ੁਰੂ ਹੋ ਜਾਂਦੀ ਹੈ।
ਤੇ ਮੇਰੇ ਸਤਿਗੁਰੂ ਜੀ ਇਹ ਗੱਲ ਆਖਦੇ, ਕਹਿੰਦੇ ਭਲਿਆ, ਜਿਹੜੇ ਪਰਮਾਤਮਾ ਦਾ ਸਿਮਰਨ ਕਰਨ ਵਾਲੇ ਹੁੰਦੇ ਨਾ, ਸਿਮਰਨ ਕਰਨ ਵਾਲੇ ਉਹ ਫਿਰ ਪਰਉਪਕਾਰੀ ਬਣ ਜਾਂਦੇ ਨੇ। ਕਿਉਂ ਪਰਉਪਕਾਰੀ ਇਸੇ ਕਰਕੇ ਬਣਦੇ ਨੇ ਕਿਉਂਕਿ ਉਹਨਾਂ ਨੇ ਅਸਲ ਦੇ ਵਿੱਚ ਆ ਕੇ ਇਸ ਦੁਨੀਆ ਦੇ ਉਪਕਾਰਾਂ ਨੂੰ ਜਾਣ ਲਿਆ ਹੁੰਦਾ ਹੈ। ਉਹਨਾਂ ਨੂੰ ਪਤਾ ਹੈ ਜੇ ਪਰਮਾਤਮਾ ਪਰ ਉਪਕਾਰੀ ਹੈ ਤੇ ਉਪਕਾਰ ਤਾਂ ਉਤਰ ਸਕਦਾ ਜੇਕਰ ਮੈਂ ਵੀ ਉਪਕਾਰੀ ਹੋਵਾਂਗਾ। ਜੇ ਗੁਰੂ ਪਰਉਪਕਾਰੀ ਹੈ ਤੇ ਮੈਂ ਪਰਉਪਕਾਰੀ ਕਿਵੇਂ ਬਣ ਸਕਣਾ, ਗੁਰੂ ਵਾਲਾ ਬਣ ਸਕਣਾ ਵਾ। ਜੇਕਰ ਮਾਤਾ ਪਿਤਾ ਮੈਨੂੰ ਜਨਮ ਪਿਆ ਦਿੰਦੇ ਨੇ, ਮੇਰੀ ਉਂਗਲ ਪਕੜ ਕੇ ਤੋਰਦੇ ਪਏ ਨੇ, ਮੈਨੂੰ ਇੱਕ ਮੁਕਾਮ ਤੇ ਪਏ ਪਹੁੰਚਾਉਂਦੇ ਨੇ, ਮੇਰਾ ਵੀ ਉਪਕਾਰ ਇਹ ਬਣਦਾ ਹੈ ਕੋਈ ਸਮਾਂ ਆਵੇ ਜਦੋਂ ਮਾਤਾ ਪਿਤਾ ਬਜ਼ੁਰਗ ਅਵਸਥਾ ਦੇ ਵਿੱਚ ਹੋਣ, ਕੋਈ ਉਹਨਾਂ ਦੀ ਜ਼ਿੰਦਗੀ ਦਾ ਸਹਾਰਾ ਨਾ ਹੋਵੇ, ਉਸ ਸਮੇਂ ਤੂੰ ਉਹਨਾਂ ਦੀ ਬਾਂਹ ਪਕੜ ਕੇ ਤੂੰ ਵੀ ਪਰ ਉਪਕਾਰ ਪਿਆ ਕਰ ਲਈਂ, ਬਸ ਇੰਨਾ ਤੂੰ ਕੰਮ ਕਰ ਲਈਂ, ਉਹ ਤੋਂ ਬਿਨਾਂ ਉਹ ਤੇਰੇ ਤੋਂ ਕੁਝ ਨਹੀਂ ਮੰਗਣਗੇ। ਮਾਂ ਪਿਓ ਬੱਚੇ ਤੋਂ ਕਦੇ ਵੀ ਪੈਸਾ ਨਹੀਂ ਮੰਗਦਾ। ਮਾਂ ਪਿਓ ਬੱਚੇ ਦੇ ਕੋਲੋਂ ਕਦੇ ਵੀ ਇਹ ਗੱਲ ਨਹੀਂ ਆਖਦਾ ਵੀ ਮੈਨੂੰ ਵੱਡੀ ਕੋਠੀ ਚਾਹੀਦੀ ਹੈ ਜਾਂ ਮੈਨੂੰ ਕੋਈ ਵੱਡੇ ਜ਼ਿਆਦਾ ਤੂੰ ਜ਼ਮੀਨ ਜਾਇਦਾਦ ਦਾ ਮਾਲਕ ਬਣਨ। ਨਹੀਂ, ਉਹ ਇਹ ਗੱਲ ਆਖਦੇ ਨੇ, ਭਲਿਆ ਮੈਂ ਬਜ਼ੁਰਗ ਹੋ ਗਿਆ ਵਾਂ, ਬਜ਼ੁਰਗ ਅਵਸਥਾ ਦੇ ਵਿੱਚ ਤੂੰ ਭਾਵੇਂ ਮੇਰੇ ਸਿਰਹਾਣੇ ਲੱਖਾਂ ਰੁਪਈਆ ਰੱਖ ਦੇ, ਤੂੰ ਭਾਵੇਂ ਮੈਨੂੰ ਵੱਡਾ ਮਕਾਨ ਪਿਆ ਪਾ ਦੇ, ਪਰ ਇੱਕ ਗੱਲ ਦਾ ਧਿਆਨ ਰੱਖੀਂ, ਇਹ ਕੁਝ ਵੀ ਮਾਇਨੇ ਨਹੀਂ ਰੱਖਦਾ। ਮਾਇਨੇ ਇਹ ਰੱਖਦਾ ਪਿਆ ਕਿ ਤੂੰ ਆਪਣੇ ਮਾਂ-ਪਿਓ ਦੇ ਕੋਲ ਕਿੰਨਾ ਕੁ ਸਮਾਂ ਬੈਠਣਾ ਪਿਆ, ਕਿੰਨਾ ਕੁ ਸਮਾਂ ਗੁਜ਼ਾਰਦਾ ਪਿਆ, ਉਹਨਾਂ ਦੇ ਨਾਲ ਦੁੱਖ ਸੁੱਖ ਕਰਦਾ ਪਿਆ ਕਿ ਨਹੀਂ ਕਰਦਾ ਪਿਆ, ਉਹਨਾਂ ਤੋਂ ਕਦੇ ਪੁੱਛਦਾ ਪਿਆ ਕਿ ਨਹੀਂ ਪੁੱਛਦਾ ਪਿਆ। ਬਸ ਇੱਕ ਕੰਮ ਕਰ ਲਈਏ ਆਪਣੀ ਜ਼ਿੰਦਗੀ 'ਚ, ਆਪਣੇ ਮਾਤਾ ਪਿਤਾ ਨੂੰ ਬਸ ਇੰਨਾ ਕੁ ਪੁੱਛ ਲਈਏ, ਬੇਬੇ ਬਾਪੂ ਤੈਨੂੰ ਕਿਸੇ ਹੋਰ ਚੀਜ਼ ਦੀ ਲੋੜ ਤਾਂ ਨਹੀਂ? ਉਹ ਵੇਖੋ ਵੀ ਕਿੰਨੀਆਂ ਕੁ ਸਾਨੂੰ ਅਸ਼ੀਸ਼ਾਂ ਦੇਣਗੇ। ਉਹਨਾਂ ਦੀ ਅੱਖਾਂ 'ਚੋਂ ਪਾਣੀ ਆ ਜਾਵੇਗਾ। ਕਿਉਂ? ਕਿਉਂਕਿ ਜਿੰਨਾ ਸਾਰੀ ਜ਼ਿੰਦਗੀ ਸਾਡੇ ਲਈ ਕੀਤਾ ਹੋਵੇ, ਉਹਨਾਂ ਨੂੰ ਜੇਕਰ ਆਪਾਂ ਇੰਨਾ ਹੀ ਪੁੱਛ ਲਈਏ, ਉਹਨਾਂ ਦੇ ਅੰਦਰ ਦੀ ਜਿਹੜੀ ਖੁਸ਼ੀ ਹੈ, ਖੁਸ਼ੀ ਬਿਆਨ ਨਹੀਂ ਕੀਤੀ ਜਾ ਸਕਦੀ। ਤੇ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਆਖਦੇ, ਕਹਿਣ ਲੱਗੇ, ਮਾਲਕ ਜੀ, ਜਿਹੜੇ ਪਰਮਾਤਮਾ ਦਾ ਸਿਮਰਨ ਪਿਆ ਕਰਦੇ ਨੇ ਨਾ, ਉਹ ਅਸਲ ਦੇ ਵਿੱਚ ਪਰ ਉਪਕਾਰੀ ਬਣ ਜਾਂਦੇ ਨੇ। ਮਾਤਾ ਪਿਤਾ ਦੇ ਉਪਕਾਰ ਨੂੰ ਉਹ ਸਮਝਦੇ ਨੇ ਤੇ ਸਮਾਜ ਤੋਂ ਜੇਕਰ ਕੁਝ ਸਿੱਖਿਆ ਹੁੰਦਾ ਤੇ ਫਿਰ ਉਹੀ ਪਰ ਉਪਕਾਰੀ ਬਣ ਕੇ ਫਿਰ ਸਮਾਜ ਦੇ ਉੱਤੇ ਉਪਕਾਰ ਕੀ ਕਰਦੇ ਨੇ, ਸਮਾਜ ਨੂੰ ਕੋਈ ਚੰਗੀ ਦੇਣ ਦੇ ਕੇ ਜਾਂਦੇ ਨੇ। ਤੇ ਜਿਹੜੇ ਉਸਤਾਦ ਦੇ ਕੋਲੋਂ ਚੰਗੀ ਘਾੜਤ ਦੇ ਘੜੇ ਹੋਣ, ਫਿਰ ਉਹ ਇੱਕ ਦਿਨ ਸਮਾਂ ਆਉਂਦਾ, ਸਮੇਂ ਦੇ ਨਾਲ ਉਹ ਅਜਿਹੀ ਘਾੜਤ ਲੋਕਾਂ ਦੇ ਵਿੱਚ ਘੜਦੇ ਨੇ ਤੇ ਅਨੇਕਾਂ ਨੂੰ ਘਾੜਤ ਕਰਕੇ ਪੱਥਰਾਂ ਤੋਂ ਉਹ ਕੀਮਤੀ ਜਿਹੜੀਆਂ ਵਸਤੂਆਂ ਤਿਆਰ ਕਰਕੇ ਰੱਖ ਦਿੰਦੇ ਨੇ।
ਤੇ ਮੇਰੇ ਸਤਿਗੁਰੂ ਜੀ ਕਹਿੰਦੇ, ਭਲਿਆ, ਤੈਨੂੰ ਜ਼ਿਆਦਾ ਕੁਝ ਕਰਨ ਦੀ ਲੋੜ ਨਹੀਂ, ਬਸ ਤੂੰ ਇੰਨਾ ਕੁ ਕਰ ਲੈ, ਦੁਨੀਆ ਦੀ ਹਰ ਸ਼ੈ ਤੇਰੇ ਤੇ ਉਪਕਾਰ ਪਿਆ ਕਰਦੀ ਹੈ। ਬਸ ਬੰਦਿਆ, ਤੂੰ ਆਪਣਾ ਸਵਾਰਥ ਛੱਡ ਕੇ ਦੂਸਰਿਆਂ ਦੇ ਉੱਤੇ ਤੂੰ ਪਰ ਉਪਕਾਰ ਕਰਨਾ ਸ਼ੁਰੂ ਕਰ ਦੇ। ਤੇ ਪਰ ਉਪਕਾਰੀ ਬੰਦਾ ਤਾਂ ਹੋ ਸਕਦਾ ਹੈ ਜੇਕਰ ਮਾਲਕ ਦਾ ਸਿਮਰਨ ਹੋਵੇਗਾ, ਪਰਮਾਤਮਾ ਦੀ ਬੰਦਗੀ ਹੋਵੇਗੀ। ਤੇ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਇਹੀ ਬਚਨ ਆਖਦੇ ਕਹਿਣ ਲੱਗੇ, ਪ੍ਰਭ ਕਉ ਸਿਮਰੈ ਸੇ ਪਰ ਉਪਕਾਰੀ। ਹੁਣ ਪਰਮਾਤਮਾ ਦਾ ਜਿਹੜਾ ਸਿਮਰਨ ਕਰਦੇ ਨੇ, ਉਹੀ ਕਰਦੇ ਨੇ ਜਿਹੜੇ ਪਰ ਉਪਕਾਰੀ ਬਣ ਜਾਂਦੇ ਨੇ। ਪ੍ਰਭ ਕਉ ਸਿਮਰੈ ਤਿਨ ਸਦ ਬਲਿਹਾਰੀ। ਕੇਵਲ ਪਰ ਉਪਕਾਰੀ ਤੱਕ ਹੀ ਗੱਲ ਨਹੀਂ ਰੁਕਦੀ। ਜਦੋਂ ਕੋਈ ਬੰਦਾ ਸੰਸਾਰ ਦੇ ਅੰਦਰ ਕੋਈ ਚੰਗਾ ਕਾਰਜ ਕਰਨਾ ਸ਼ੁਰੂ ਕਰ ਦਿੰਦਾ ਹੈ, ਚੰਗਾ ਕੰਮ ਕਰਨਾ ਸ਼ੁਰੂ ਕਰ ਦਿੰਦਾ ਹੈ, ਲੋਕ ਫਿਰ ਉਸ ਦੀ ਜਿਹੜੀ ਹੈ ਚੰਗਿਆਈ ਕਰਨੀ ਸ਼ੁਰੂ ਕਰ ਦਿੰਦੇ ਨੇ, ਲੋਕ ਉਹਨਾਂ ਦੀ ਸਿਫਤ ਕਰਨੀ ਸ਼ੁਰੂ ਕਰ ਦਿੰਦੇ ਨੇ। ਤੇ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਆਖਦੇ, ਇਹ ਹੋਇਆ ਤਾਂ ਕਿਉਂਕਿ ਉਹਨੇ ਸਿਮਰਨ ਕੀਤਾ ਤੇ ਸਿਮਰਨ ਦੇ ਰਸਤੇ ਤੇ ਚੱਲ ਕੇ ਮਾਲਕ ਦੇ ਗੁਣਾਂ ਨੂੰ ਆਪਣੀ ਜ਼ਿੰਦਗੀ 'ਚ ਧਾਰਨ ਕੀਤਾ ਹੈ। ਪ੍ਰਭ ਕੋ ਸਿਮਰੈ ਤਿਨ ਸਦ ਬਲਿਹਾਰੀ। ਹੁਣ ਪਰਮਾਤਮਾ ਦਾ ਸਿਮਰਨ ਕਰਨ ਵਾਲਿਆਂ ਤੋਂ ਸਭ ਬਲਿਹਾਰ ਜਾਂਦੇ ਨੇ। ਪ੍ਰਭ ਕੋ ਸਿਮਰੈ ਸੇ ਮੁਖ ਸੁਹਾਵੇ, ਪ੍ਰਭ ਕੋ ਸਿਮਰੈ ਤਿਨ ਸੂਖ ਬਿਹਾਵੇ। ਹੁਣ ਜਿਹੜੇ ਮਾਲਕ ਦਾ ਸਿਮਰਨ ਪਿਆ ਕਰਦੇ, ਭਗਤ ਬੰਦਗੀ ਪਿਆ ਕਰਦੇ ਨੇ, ਕਹਿੰਦੇ ਮਾ ਭਲਿਆ, ਉਹ ਇਸ ਦੁਨੀਆ ਦੇ ਅੰਦਰ ਸੁਹਾਵੇ ਮਨੁੱਖ ਵਾਲੇ ਬਣ ਜਾਂਦੇ ਨੇ, ਸੋਹਣੇ ਚਿਹਰੇ ਵਾਲੇ ਬਣ ਜਾਂਦੇ ਨੇ। ਉਹਨਾਂ ਦੇ ਚਿਹਰੇ ਦੇ ਉੱਤੇ ਹਰ ਸਮੇਂ ਮੁਸਕਰਾਹਟ ਰਵੇਗੀ, ਹਰ ਸਮੇਂ ਖੁਸ਼ੀ ਰਵੇਗੀ, ਹਰ ਸਮੇਂ ਖੇੜੇ ਦੇ ਵਿੱਚ ਰਹਿਣਗੇ ਤੇ ਉਹਨਾਂ ਦਾ ਜਿਹੜਾ ਜੀਵਨ ਹੈ, ਇਹ ਸਾਰੀ ਜ਼ਿੰਦਗੀ ਹੈ ਜਿਹੜੀ, ਇਹ ਸੁੱਖ ਦੇ ਵਿੱਚ ਹੀ ਬਤੀਤ ਹੁੰਦੀ ਹੈ। ਪ੍ਰਭ ਕੋ ਸਿਮਰੈ ਤਿਨ ਆਤਮ ਜੀਤਾ, ਪ੍ਰਭ ਕੋ ਸਿਮਰੈ ਤਿਨ ਨਿਰਮਲ ਰੀਤਾ। ਪਰਮਾਤਮਾ ਦਾ ਸਿਮਰਨ ਕਰਨ ਵਾਲੇ ਜਦੋਂ ਕਰਦੇ ਨੇ, ਜਿੱਥੇ ਉਹਨਾਂ ਦਾ ਮੁਖ ਸੁਹਾਵਾ ਹੁੰਦਾ ਹੈ, ਜਿਸ ਜਗ੍ਹਾ ਦੇ ਉੱਤੇ ਉਹਨਾਂ ਦੀ ਜ਼ਿੰਦਗੀ ਸਾਦਗੀ ਦੇ ਵਿੱਚ ਲੰਘਦੀ ਹੈ, ਸੋਹਣੀ ਬਤੀਤ ਹੁੰਦੀ ਹੈ, ਉਹ ਇਸੇ ਕਰਕੇ ਹੁੰਦਾ ਹੈ ਕਿਉਂਕਿ ਉਹਨਾਂ ਨੇ ਆਪਣੇ ਅੰਦਰ ਨੂੰ ਜਿੱਤ ਲਿਆ ਹੁੰਦਾ ਹੈ। ਉਹਨਾਂ ਨੇ ਆਪਣੇ ਅੰਦਰ ਦੀ ਪਹਿਚਾਣ ਲਈ ਕਰ ਲਈ ਹੁੰਦੀ ਹੈ। ਤੇ ਜਦੋਂ ਬੰਦਾ ਅੰਦਰ ਨੂੰ ਜਿੱਤ ਲਵੇਗਾ, ਆਪਣੇ ਆਪ ਨੂੰ ਜਿੱਤ ਲਵੇਗਾ, ਤੇ ਫਿਰ ਉਹ ਜ਼ਿੰਦਗੀ ਦੇ ਵਿੱਚ ਦੁਨੀਆ ਦੇ ਅੰਦਰ ਇੱਕ ਨਿਰਮਲ ਰੀਤ ਵਾਲਾ ਬਣ ਜਾਏਗਾ, ਭਾਵ ਬਿਲਕੁਲ ਪਵਿੱਤਰ ਰੀਤ ਵਾਲਾ। ਉਹਦਾ ਜਿਹੜਾ ਜੀਵਨ ਹੈ ਬਿਲਕੁਲ ਸਾਦਗੀ ਦੇ ਵਿੱਚ ਹੋਵੇਗਾ। ਭਾਵੇਂ ਦੁਨੀਆ ਦਾ ਹਰ ਪਦਾਰਥ ਉਹਦੇ ਕੋਲ ਹੋਵੇ, ਹਰ ਤਰ੍ਹਾਂ ਦੀ ਸੁੱਖ ਸਹੂਲਤ ਹੋਵੇਗੀ ਉਹਦੇ ਕੋਲ, ਪਰ ਸਭ ਕੁਝ ਹੁੰਦਿਆਂ ਹੋਇਆਂ ਉਹਦਾ ਜੀਵਨ ਹੈ ਬਿਲਕੁਲ ਸਾਦਾ ਬਣ ਜਾਵੇਗਾ, ਸਾਦਗੀ ਵਾਲਾ। ਇੱਕ ਗੱਲ ਦਾ ਧਿਆਨ ਰੱਖਿਆ ਜੇ, ਜੇ ਚਾਹੁੰਦੇ ਆ ਨਾ ਵੀ ਸਾਡਾ ਜੀਵਨ ਸੋਹਣਾ ਬਣ ਜਾਵੇ, ਆ ਤਿੰਨ ਗੱਲਾਂ ਮੰਨ ਲਈਏ। ਸਭ ਤੋਂ ਪਹਿਲੀ ਸਾਦਗੀ, ਦੂਸਰੀ ਦਇਆ ਤੇ ਤੀਸਰਾ ਸਬਰ। ਜਿਸ ਦਿਨ ਆ ਤਿੰਨ ਚੀਜ਼ਾਂ ਸਾਡੀ ਜ਼ਿੰਦਗੀ 'ਚ ਆ ਗਈਆਂ ਤੇ ਸਾਡੀ ਜ਼ਿੰਦਗੀ ਵੀ ਸਾਦਗੀ ਵਾਲੀ ਬਣ ਜਾਵੇਗੀ, ਸਾਡੀ ਜ਼ਿੰਦਗੀ ਵੀ ਖੁਸ਼ਹਾਲ ਬਣ ਜਾਏਗੀ। ਤੇ ਮਾਲਕ ਜੀ ਕਿਰਪਾ ਕਰਦੇ ਕਹਿਣ ਲੱਗੇ, ਭਲਿਆ ਉਹਨਾਂ ਦੀ ਜਿਹੜੀ ਰੀਤ ਹੈ, ਰੀਤ ਨਿਰਮਲ ਹੋ ਜਾਂਦੀ ਹੈ, ਉਹਨਾਂ ਦਾ ਜੀਵਨ ਪਵਿੱਤਰ ਹੋ ਜਾਂਦਾ ਹੈ, ਉਹਨਾਂ ਦਾ ਜੀਵਨ ਸੋਹਣਾ ਬਣ ਜਾਂਦਾ ਹੈ। ਕੇਵਲ ਇਸੇ ਹੀ ਜਗ੍ਹਾ ਦੇ ਉੱਤੇ ਜਾ ਕੇ ਗੱਲ ਨਹੀਂ ਖਲੋਂਦੀ, ਇਹਦੇ ਤੋਂ ਅੱਗੇ ਵੀ ਮਾਲਕ ਬਖਸ਼ਿਸ਼ਾਂ ਕਰਦੇ ਨੇ। ਪ੍ਰਭ ਕੋ ਸਿਮਰੈ ਤਿਨ ਆਨੰਦ ਘਨੇਰੇ। ਹੁਣ ਉਹਨਾਂ ਦਾ ਜਿਹੜਾ ਜੀਵਨ ਹੈ, ਜੀਵਨ ਦੇ ਵਿੱਚ ਘਨੇਰਾ ਆਨੰਦ ਆ ਜਾਂਦਾ ਹੈ। ਤੇ ਜਿਹਨੂੰ ਆਪਾਂ ਬਾਣੀ 'ਚ ਪੜ੍ਹਦੇ ਹਾਂ, ਨਾਨਕ ਭਗਤਾਂ ਸਦਾ ਵਿਗਾਸ ਸੁਣੀਐ ਦੂਖ ਪਾਪ ਕਾ ਨਾਸ਼। ਕਹਿੰਦੇ ਵੀ ਜਿੰਨਾ ਬਾਣੀ ਨੂੰ ਸੁਣ ਲਿਆ, ਮਾਲਕ ਦਾ ਸਿਮਰਨ ਕਰ ਲਿਆ, ਪਰਮਾਤਮਾ ਦੀ ਭਗਤ ਬੰਦਗੀ ਕਰ ਲਈ, ਕਹਿੰਦੇ ਭਲਿਆ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਜਿਹੜੇ ਘਨੇਰਾ ਜਿਹੜਾ ਆਨੰਦ ਹੈ, ਆਨੰਦ ਪੈਦਾ ਹੋ ਜਾਂਦਾ ਹੈ। ਪ੍ਰਭ ਕੋ ਸਿਮਰੈ ਬਸੈ ਹਰ ਨੇਰੇ। ਹੁਣ ਜਦੋਂ ਅੰਦਰ ਸੁਖਾਲਾ ਹੋ ਗਿਆ, ਅੰਦਰ ਸੋਹਣਾ ਹੋ ਗਿਆ, ਸੁਹਾਵੇ ਚਿਹਰੇ ਵਾਲੇ ਹੋ ਗਏ, ਮਾਲਕ ਦਾ ਸਿਮਰਨ ਅੰਦਰ ਵਸ ਗਿਆ, ਤੇ ਫਿਰ ਉਹ ਪਰਮਾਤਮਾ ਵੀ ਉਹਨਾਂ ਦੇ ਨੇੜੇ ਹੀ ਟੁਕਦਾ ਜੀ। ਪਰਮਾਤਮਾ ਉਹਨਾਂ ਤੋਂ ਦੂਰ ਨਹੀਂ ਜਾਂਦਾ, ਪਰਮਾਤਮਾ ਹਰ ਸਮੇਂ ਉਹਨਾਂ ਦੇ ਨੇੜੇ ਰਹਿੰਦਾ ਹੈ ਤੇ ਸਤਿਗੁਰੂ ਕਿਰਪਾ ਕਰਦੇ। ਪਰ ਇੱਕ ਗੱਲ ਦਾ ਧਿਆਨ ਰੱਖਿਆ ਜੇ, ਇਹ ਜਿੰਨੀਆਂ ਬਰਕਤਾਂ ਉੱਪਰ ਮੈਂ ਦੱਸੀਆਂ ਨੇ, ਭਾਵੇਂ ਉਹ ਪਰਉਪਕਾਰੀ ਬਣਦਾ ਹੈ, ਲੋਕ ਉਹਦੇ ਤੋਂ ਬਲਿਹਾਰਨੇ ਜਾਂਦੇ ਨੇ, ਉਹ ਸੋਹਣੇ ਚਿਹਰੇ ਵਾਲਾ ਬਣ ਜਾਂਦਾ ਹੈ, ਜ਼ਿੰਦਗੀ ਦੇ ਵਿੱਚ ਸੁੱਖ ਆ ਜਾਂਦੇ ਨੇ, ਆਪਣੇ ਆਪ ਨੂੰ ਜਿੱਤ ਲੈਂਦਾ ਹੈ, ਆਪਣੀ ਘਾੜਤ ਸੋਹਣੀ ਬਣਾ ਲੈਂਦਾ ਹੈ, ਆਪਣਾ ਨਿਰਮਲ ਜੀਵਨ ਬਣਾ ਲੈਂਦਾ ਹੈ। ਪਰ ਇਹ ਤਾਂ ਹੋ ਸਕਦਾ ਹੈ ਜੇਕਰ ਅੰਦਰ ਇੱਕ ਜਾਗ ਲੱਗ ਜਾਵੇ। ਤੇ ਉਹ ਜਾਗ ਲੱਗੇਗੀ ਕਿਤੋਂ? ਕਹਿੰਦੇ ਸੰਤ ਕਿਰਪਾ ਤੇ ਅਨਦਿਨ ਜਾਗ। ਹੁਣ ਸੰਤ ਜਨਾਂ ਦੀ ਕਿਰਪਾ ਦੇ ਸਦਕਾ ਇਹ ਜਿਹੜੀ ਜਾਗ ਹੈ ਬੰਦੇ ਦੇ ਅੰਦਰ ਲੱਗਦੀ ਹੈ। ਹੁਣ ਇੱਕ ਚੰਗਿਆਰੀ ਵੇਖੋ, ਅੱਗ ਦੀ ਇੱਕ ਚੰਗਿਆਰੀ ਜੰਗਲਾਂ ਦੇ ਜੰਗਲ ਸਾੜ ਕੇ ਰੱਖ ਦਿੰਦੀ ਜੀ। ਚੰਗਿਆਰੀ ਇੱਕ ਹੁੰਦੀ ਹੈ, ਮਣਾ ਮੂੰਹੀ ਉਹਦੇ ਵਿੱਚ ਤੁਸੀਂ ਲੱਕੜ ਪਾ ਦਵੋ, ਉਹ ਲੱਕੜਾਂ ਨੂੰ ਸਾੜ ਕੇ ਰੱਖ ਦੇਵੇਗੀ। ਬਸ ਇਸੇ ਤਰ੍ਹਾਂ ਜੀਵਨ ਦੇ ਵਿੱਚ, ਬੰਦੇ ਦੇ ਜੀਵਨ ਦੇ ਵਿੱਚ ਲੱਗੀ ਹੋਈ ਇੱਕ ਚੰਗਿਆਰੀ ਬੰਦੇ ਦੇ ਜੀਵਨ ਨੂੰ ਬਦਲ ਕੇ ਰੱਖ ਦਿੰਦੀ ਹੈ। ਇੱਕ ਠੁੱਡਾ ਲੱਗਾ ਹੋਇਆ ਜ਼ਿੰਦਗੀ ਨੂੰ ਸੋਹਣਾ ਬਣਾ ਦਿੰਦਾ ਹੈ। ਤੇ ਸਤਿਗੁਰੂ ਕਿਰਪਾ ਕਰਦੇ ਵੀ ਇਹ ਜਿਹੜੀ ਦਾਤ ਹੈ ਨਾ, ਇਹ ਦਾਤ ਸੰਤ ਜਨਾਂ ਦੀ ਕਿਰਪਾ ਦੇ ਸਦਕਾ ਮਿਲਦੀ ਹੈ। ਤੇ ਜਦੋਂ ਕੋਈ ਸੰਤ ਜਨਾਂ ਦੀ ਸੰਗਤ ਕਰਨੀ ਸ਼ੁਰੂ ਕਰ ਦੇਵੇਗਾ, ਉਥੋਂ ਇਹ ਜਦੋਂ ਜਾਗ ਲੱਗਦੀ ਹੈ ਤੇ ਫਿਰ ਉਹਦੇ ਜਿਹੜੇ ਭਾਗ ਨੇ ਚੰਗੇ ਬਣ ਜਾਂਦੇ। ਤੇ ਸਤਿਗੁਰੂ ਕਿਰਪਾ ਕਰਦੇ, ਨਾਨਕ ਸਿਮਰਨ ਪੂਰੈ ਭਾਗ। ਕਹਿੰਦੇ ਹੇ ਨਾਨਕ ਜੀ, ਉਹ ਭਾਗਾਂ ਵਾਲੇ ਹੋ ਜਾਂਦੇ ਨੇ ਜਿਹੜੇ ਮਾਲਕ ਦਾ ਸਿਮਰਨ ਪਿਆ ਕਰਦੇ ਨੇ। ਸੋ ਸਤਿਗੁਰੂ ਦੇ ਅੱਗੇ ਅਰਦਾਸ ਕਰੀਏ, ਸੱਚੇ ਪਾਤਸ਼ਾਹ ਕਿਰਪਾ ਕਰੋ, ਬਖਸ਼ਿਸ਼ਾਂ ਕਰੋ, ਸਾਡੀ ਝੋਲੀ ਦੇ ਵਿੱਚ ਇਹ ਦਾਤ ਪਾਵੋ, ਸਾਡਾ ਵੀ ਜੀਵਨ ਤੇਰੀ ਬਾਣੀ ਦੇ ਅਨੁਸਾਰ ਢਲ ਜਾਵੇ, ਸਾਡਾ ਵੀ ਜੀਵਨ ਤੇਰੀ ਬਾਣੀ ਦੇ ਅਨੁਸਾਰ ਹੋ ਜਾਵੇ, ਅਸੀਂ ਵੀ ਪਰ ਉਪਕਾਰੀ ਬਣ ਜਾਈਏ, ਉਪਕਾਰ ਕਰਨਾ ਸ਼ੁਰੂ ਕਰ ਦਈਏ, ਸਾਡਾ ਵੀ ਜਿਹੜਾ ਜੀਵਨ ਹੈ ਜੀਵਨ ਸੋਹਣਾ ਹੋ ਜਾਵੇ ਜੀ। ਸਤ।